ਜਦੋਂ ਸਿਰ ਘੁਮਾਉਂਦੇ, ਕਿਹੜਾ ਤੁਹਾਡੇ ਵਿੱਚ ਆਉਂਦਾ?
ਕੌਣ ਤੁਹਾਡੇ ਤੋਂ 11,000, 21,000 ਮੰਗਦਾ?
ਹਾਂ।
ਸਾਨੂੰ ਦੱਸੋ।
ਸਾਨੂੰ ਇਹ ਗੱਲ ਦਾ ਖੁਦ ਨੂੰ ਨਹੀਂ ਪਤਾ ਵੀ ਸਾਡੇ 'ਚ ਕਿਹੜਾ ਹੀਰ ਫਕੀਰ ਆਉਂਦਾ।
ਰੱਬ ਪੈਸੇ ਮੰਗਦਾ? ਫਿਰ ਤੁਸੀਂ ਤਾਂ ਲੋਕਾਂ ਨੂੰ ਲੜਾ ਲੜਾ ਮਾਰ ਦੋਗੇ, ਇਹਨਾਂ ਦੀ ਭੂਆ ਦਾ ਨਾਂ ਲਈ ਜਾਂਦੇ ਆ। ਇਹ ਆਪਸ ਚ ਡਹਿ ਕੇ ਮਰ ਗਏ ਤੇ ਤੂੰ ਜ਼ਿੰਮੇਵਾਰ ਆ?
ਜੋ ਅਸੀਂ ਚੰਨ ਸਾਨੂੰ ਅੱਗੇ ਆਉਂਦਾ ਹੈ, ਉਹੀ ਆਪਾਂ ਸੰਗਤ ਅੱਗੇ ਰੱਖਦੇ ਆ।
ਸ਼ਰਮ ਨਹੀਂ ਆਉਂਦੀ, ਸ਼ਰਮ?
ਸ਼ਰਮ ਇਹ 'ਚ ਕਿਹੜੀ ਗੱਲ ਆ? ਆਪਾਂ ਕਿਹੜਾ ਕਿਸੇ ਤੋਂ ਕੁਛ ਮੰਗਦੇ? ਜੋ ਹੀਰਾ ਫਕੀਰਾ ਮੰਗਦੇ, ਆਪਾਂ ਉਹ ਸੰਗਤ ਨੂੰ ਕਹਿੰਦੇ
ਕਿਹੜੇ ਹੀਰ ਫਕੀਰ ਨੂੰ ਮੰਨਦੇ ਆ ਤੁਸੀਂ? ਇਹ ਤਾਂ ਸਾਨੂੰ ਜਵਾਬ।
ਆਪਾਂ ਸਾਰੇ ਹੀਰਾ ਫਕੀਰਾਂ ਨੂੰ ਮੰਨਦੇ ਆ, ਜੋ ਆਪਾਂ, ਮੈਂ ਕਿਸੇ ਦਾ ਨਾਂ ਨਹੀਂ ਲੈਣਾ ਚਾਹੁੰਦੀ ਗੀ।
ਮੇਰੀ ਗੱਲ ਸੁਣ ਲਾ ਮਾਤਾ, ਅਸੀਂ ਕਰਾਵਾਂਗੇ ਤੇਰੇ ਤੇ ਕਾਰਵਾਈ ਵੀ ਪਖੰਡਵਾਦ ਫੈਲਾ ਰਹੀ ਆ। ਜਾਂ ਤਾਂ ਹੁਣ ਸਾਫ਼-ਸਾਫ਼ ਦੱਸ ਦੇ ਵੀ ਇਹ ਸਭ ਕੁਝ ਇੱਕ ਪਖੰਡ ਆ, ਠੀਕ ਆ, ਤੇ ਜਾਂ ਮੇਰੇ ਸਵਾਲਾਂ ਦਾ ਸਾਡੇ ਜਵਾਬ ਦੇ।
ਹੁਣ ਜੇ ਕਿੱਗੇ ਮੰਨ ਗਏ ਤਾਂ ਬਾਬਾ ਤਾਂ ਜਦੋਂ ਮੈਂ ਤੁਹਾਨੂੰ ਕਹੀ ਜਾਂਦੀ ਵੀ ਕੋਈ ਆਉਂਦਾ।
ਮੰਨਣਾ ਹੀ ਪੈਣਾ, ਸੱਚ ਬੋਲ, ਸੱਚ ਮੰਨਣਾ ਪੈਣਾ, ਮੰਨੀਏ ਨਹੀਂ, ਮੰਨਣਾ ਪੈਣਾ, ਸੱਚ ਬੋਲੋ।
ਪਹਿਲੇ ਤਾਂ ਤੁਹਾਡੇ ਅੱਗੇ ਬੇਨਤੀ ਹੈ ਵੀ ਤੁਸੀਂ ਪਿਆਰ ਨਾਲ ਗੱਲ ਕਰੋ।
ਆਏਂ ਤੂੰ ਨਾਂ ਨਹੀਂ ਵਰਤ ਸਕਦੀ ਪੀਰਾਂ ਫਕੀਰਾਂ ਦਾ ਆਪਦੇ ਢਕਵੰਜ ਲਈ।
ਉਹ ਤਾਂ ਜੋ ਹੁਣ ਸਾਨੂੰ ਮਾਲਕ ਜੋ ਸਾਨੂੰ ਦਿੰਦਾ ਹੈ, ਅਸੀਂ ਸੰਗਤ ਦੇ ਵਿੱਚ ਵੰਡ ਦਿੰਦੇ ਕਰਕੇ ਤਾਂ ਸੰਗਤ ਸਾਡੇ ਨਾਲ ਜੁੜੀ ਆ।
ਫੇਰ ਤੂੰ ਹਜੇ ਫੇਰ ਇਸੇ ਗੱਲ ਤੇ ਆ ਰਹੀ। ਕਿਹੜੀ ਕੜਾਹੀ ਚਾਹੀਦੀ ਹੈ ਸਾਨੂੰ, ਅਸੀਂ ਤੈਨੂੰ ਲਿਆ ਕੇ ਦੇਵਾਂਗੇ, ਦੱਸ।
ਕੜਾਹੀ ਵੀ ਵਾਰ ਕਵਾਰ ਲੱਗਦੀ ਬੱਚਾ, ਐਂ ਤਾਂ ਕੜਾਹੀ ਵੀ ਨਹੀਂ ਲੱਗਦੀ। ਮੇਰਾ ਲਾਇਸੈਂਸ ਬਣਿਆ ਹੋਇਆ, ਠੀਕ ਆ, ਪ੍ਰਧਾਨ ਆ ਸਾਡੇ ਤੋਂ ਉੱਤੇ, ਠੀਕ ਆ। ਜੇ ਤੁਸੀਂ ਕਹਿੰਦੇ ਤਾਂ ਮੈਂ ਉਹਦੇ ਨਾਲ ਗੱਲ ਕਰਾ ਦਿੰਦੀ ਆ ਤੁਹਾਨੂੰ।
ਅਸੀਂ ਨਹੀਂ ਕਿਸੇ ਨਾਲ ਗੱਲ ਕਰਨੀ, ਤੂੰ ਆਪ
ਤੁਸੀਂ ਮਾੜੀ ਜਿਹੀ ਗੱਲ ਕਰ ਲਓ।
ਅਸੀਂ ਵਿੱਚੇ ਪ੍ਰਧਾਨ ਨੂੰ ਠੋਕਾਂਗੇ, ਤੈਨੂੰ ਮੈਂ ਇਸ ਗੱਲ ਦਾ ਦੱਸੀ ਨਾ।